ਰਾਤ ਸਮੇਂ ਵਾਪਰਿਆ ਸੜਕੀ ਹਾਦਸਾ, ਹੁਣ ਟ੍ਰੈਫਿਕ ਪੁਲਿਸ ਲੱਭ ਰਹੀ ਹੈ ਕਾਰ ਚਾਲਕ ਦਾ ਪਤਾ ਟਿਕਾਣਾ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਓਵਰ ਸਪੀਡ ਜਾਂ ਗਲਤ ਓਵਰਟੇਕ ਕਾਰਨ ਐਕਸੀਡੈਂਟ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੇ ਇੱਕ ਐਕਸੀਡੈਂਟ ਦੀਆਂ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਦੀਆਂ ਜੌੜੀਆਂ ਨਹਿਰਾਂ ਦੇ ਨਜ਼ਦੀਕ, ਤਲਵੰਡੀ ਵਾਲੇ ਪੁਲ ਦੇ ਨਜ਼ਦੀਕ ਇੱਕ ਗੱਡੀ ਦਾ ਐਕਸੀਡੈਂਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਬਾਰੇ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਰਾਤ ਕਰੀਬ ਬਾਰਾਂ ਵਜੇ ਦੇ ਇਹ ਜਿਹੜਾ ਐਕਸੀਡੈਂਟ ਹੋਇਆ ਸੀ ਅਤੇ ਗੱਡੀ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ। ਇਸ ਹਾਦਸੇ ਬਾਰੇ ਜਦੋਂ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਕਰੀਬ ਬਾਰਾਂ ਵਜੇ ਇਹ ਰਾਤ ਐਕਸੀਡੈਂਟ ਹੋਇਆ ਹੈ ਅਤੇ ਕਿਤੇ ਨਾ ਕਿਤੇ ਓਵਰ ਸਪੀਡ ਦੇ ਇਹ ਕਾਰਨ ਦੱਸਿਆ ਜਾ ਰਿਹਾ ਹੈ ਜੋ ਇਹ ਹਾਦਸਾ ਵਾਪਰਿਆ ਹੈ। ਇਹ ਚਹਿਰ ਰੋਡ ਤੋਂ ਤਲਵੰਡੀਆ ਰੋਡ ਵਾਲੇ ਪਾਸੇ ਨੂੰ ਆਉਂਦੇ ਸਮੇਂ ਇਹ ਜਿਹੜਾ ਹਾਦਸਾ ਵਾਪਰਿਆ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ, ਪਰ ਹਾਲੇ ਤੱਕ ਗੱਡੀ ਚਾਲਕਾਂ ਬਾਰੇ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ। ਉਹਨਾਂ ਕਿਹਾ ਕਿ ਜੇਕਰ ਕੋਈ ਇਹ ਵੀਡੀਓ ਵਿੱਚ ਇਸ ਗੱਡੀ ਬਾਰੇ ਨੂੰ ਜਾਣਦਾ ਹੈ ਤਾਂ ਉਹਨਾਂ ਨਾਲ ਇਤਲਾਹ ਕੀਤੀ ਜਾਵੇ। ਫਿਲਹਾਲ ਉਹਨਾਂ ਵੱਲੋਂ ਆਪਣੇ ਪੱਧਰ ਤੇ ਇਸ ਬਾਰੇ ਹੁਣ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ ਅਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਏਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਤੁਸੀਂ ਦੇਖੋ ਇਹ ਹਾਦਸੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਟ੍ਰੈਫਿਕ ਇੰਚਾਰਜ ਵਕੀਲ ਸਿੰਘ।
ਇਹ ਜੀ ਰਾਤ ਬਾਰਾਂ ਕੁ ਵਜੇ ਦੀ ਗੱਲ ਆ, ਪਤਾ ਲੱਗਿਆ
ਗੱਡੀ ਆ ਰਹੀ ਸੀ ਚਾਂਦ ਪੈਲਸ ਵੱਲੋਂ, ਤਲਵੰਡੀ ਸਾਈਡ ਜਾਣਾ ਹੋਊਗਾ ਜਾਂ ਇਹਨਾਂ ਨੇ ਫਰੀਦਕੋਟ ਸਾਈਡ। ਉਹਨੇ ਗੱਡੀ ਲੱਗਦਾ ਵੀ ਜਿਵੇਂ ਜ਼ਿਆਦਾ ਸਪੀਡ ਤੇ ਆ ਤੇ ਇਹਨੇ
ਡਰਾਈਵਰ ਜਿਹੜਾ ਡਿਵਾਈਡਰ ਬਣਿਆ, ਡਿਵਾਈਡਰ ਦੇ ਉੱਪਰ ਚੜ੍ਹਾ ਦਿੱਤੀ ਸਿੱਧੀ ਗੱਡੀ, ਇਸ ਕਰਕੇ ਹਾਦਸਾ ਵਾਪਰਿਆ।
ਤੇ ਹੁਣ ਕੀ ਇਹਦੇ ਚ ਜਾਂਚ, ਪਤਾ ਕਿੱਥੋਂ ਹੈ, ਕੌਣ, ਪਤਾ ਲੱਗਾ ਕੁਛ ਇਹਨਾਂ ਤੋਂ?
ਇਹਦਾ ਜੀ ਅਸੀਂ ਨੰਬਰ ਸਰਚ ਮਾਰ ਕੇ ਨਾ P B zero ਚਾਰ A D ਉਨੱਤੀ ਅਠਵੰਜਾ, ਇਹ ਗੱਡੀ ਦਾ ਜਿਹੜਾ ਓਨਰ ਹੈ ਇਹ ਸਾਦਕ ਏਰੀਆ ਦਾ ਦੱਸ ਰਿਹਾ, ਜੰਡ ਸਾਹਿਬ ਰੋਡ ਤੇ ਸਾਦਕ। ਪਰੰਤੂ ਜਿਹੜਾ ਜਿਹੜਾ ਫੋਨ ਅਟੈਚ ਆ ਉਹ ਸਰਸੇ ਦਾ ਬੰਦਾ ਕੋਈ। ਮੈਂ ਉਹ ਹੁਣ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਜੀ ਅਸੀਂ ਤਾਂ ਸਰਸੇ ਤੋਂ ਬੋਲ ਰਹੇ, ਸਾਡੇ ਦਾ ਇਸ ਗੱਡੀ ਨਾਲ ਕੋਈ ਸੰਬੰਧ ਨਹੀਂ। ਅਸੀਂ ਉਹ ਗੱਡੀ ਦੇ ਮਾਲਕ ਤੱਕ ਪਹੁੰਚ ਕੇ ਉਹਦੇ ਨਾਲ ਗੱਲਬਾਤ ਕਰਦੇ ਜੀ ਸਾਰੀ, ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਅਗਲੀ ਸਿਟੀ ਥਾਣੇ ਤੋਂ ਕਰਾਉਂਦੇ ਹਾਂ ਜੀ।
ਜੇਕਰ ਕੋਈ ਵੀਡੀਓ ਵੇਖ ਕੇ ਕਿਸੇ ਨੂੰ ਪਤਾ ਲੱਗਦਾ ਤਾਂ ਕਿਸ ਤਰ੍ਹਾਂ ਤੁਹਾਡੇ ਨਾਲ ਤਾਲੁਕ?
ਉਹ ਜੀ ਸਾਡੇ ਐਸਐਚਓ ਸਾਹਿਬ ਸਿਟੀ ਫਰੀਦਕੋਟ ਹੈ, ਜਾਂ ਸਾਡਾ ਪੁਲਿਸ ਕੰਟਰੋਲ ਨੰਬਰ ਹੈ ਜੀ ਪਝੱਤਰ ਦੋ ਸੌ ਸੱਤਰ ਸਤਾਰਾਂ ਇੱਕ ਸੌ, ਜਾਂ ਮੇਰਾ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਜ਼ੀਰੋ ਸੱਤ ਸੌ ਸਤਾਈ ਤੇ ਤਾਲਮੇਲ ਕਰ ਸਕਦੇ ਜੀ। ਤੇ ਅਸੀਂ ਜੋ ਵੀ ਹੋਇਆ ਇਹਦਾ ਕਾਰਵਾਈ ਬੰਦੀ ਕਰਾਂਗੇ ਜੀ।